ਆਸ਼ਕੀ ਦੇ ਭੂਤ ਨੇ ਨਹੀਂ ਰੱਖੀ ਰਿਸ਼ਤਿਆਂ ਦੀ ਲਾਜ, ਭਰਾ ਹੀ ਬਣ ਗਿਆ ਭਰਾ ਦਾ ਵੈਰੀ। ਮਗਰੋਂ ਆਪਣੀ ਭੈਣ ਨੂੰ ਭੇਜਤੀ ਫੋਟੋ। ਫਾਜ਼ਿਲਕਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਭਰਾ ਦੇ ਵੱਲੋਂ ਆਪਣੇ ਹੀ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਭਰਾ ਹੀ ਭਰਾ ਦਾ ਵੈਰੀ ਬਣ ਗਿਆ ਹੈ, ਖੂਨ ਹੈ ਜਿਹੜਾ ਪਾਣੀ ਹੋ ਗਿਆ ਹੈ। ਤਾਂ ਦੱਸ ਦਈਏ ਕਿ ਫਾਜ਼ਿਲਕਾ ਦੀ ਭੈਰੋ ਕਲੋਨੀ ਦੀ ਇਹ ਘਟਨਾ ਹੈ, ਜਿੱਥੇ ਇੱਕ ਲੜਕੀ ਦੇ ਨਾਲ ਦੋ ਭਰਾ ਨੇ, ਜਿਹੜੇ ਦੋ ਸਕੇ ਭਰਾ ਨੇ, ਉਹ ਪਿਆਰ ਕਰਦੇ ਸਨ। ਤਾਂ ਜਦੋਂ ਇੱਕ ਦੂਜੇ ਨੂੰ ਪਤਾ ਲੱਗਦਾ ਏ ਤਾਂ ਦੋਵਾਂ ਦੇ ਵਿਚਾਲੇ ਕਾਫੀ ਜ਼ਿਆਦਾ ਤਕਰਾਰ ਹੁੰਦੀ ਹੈ ਤੇ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਬੀਤੀ ਸ਼ਾਮ ਨੂੰ ਜਦੋਂ ਵੱਡਾ ਭਰਾ ਨਸ਼ੇ ਦੇ ਵਿੱਚ ਧੁੱਤ ਹੁੰਦਾ ਏ ਤਾਂ ਛੋਟਾ ਭਰਾ ਉਸ ਨੂੰ ਬਾਹਰ ਲੈ ਜਾਂਦਾ ਏ ਤੇ ਜਿੱਥੇ ਜਾ ਕੇ ਕਾਫੀ ਜ਼ਿਆਦਾ ਬਹਿਸ ਹੁੰਦੀ ਹੈ ਇੱਕ ਦੂਜੇ ਨਾਲ ਤੇ ਬਾਅਦ ਦੇ ਵਿੱਚ ਇੱਟ ਮਾਰ ਕੇ ਉਸ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ ਏ। ਛੋਟੇ ਭਰਾ ਦੇ ਵੱਲੋਂ ਕਤਲ ਕਰਕੇ ਆਪਣੀ ਭੈਣ ਨੂੰ ਫੋਟੋ ਭੇਜੀ ਗਈ, ਜਿਸ ਤੋਂ ਬਾਅਦ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਛੋਟਾ ਭਰਾ ਹੈ ਜਿਹੜਾ ਇਸ ਵਾਰਦਾਤ ਤੋਂ ਮਗਰੋਂ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਾਰੀ ਹੈ।
ਦਰਸ਼ਨ ਕਸ਼ਯਪ, ਜਿਨ੍ਹਾਂ ਨੇ ਬਿਆਨ ਦਿੱਤੇ ਨੇ। ਇਹਨਾਂ ਦੇ ਚਾਰ ਲੜ- ਅ, ਤਿੰਨ ਲੜਕੇ ਹੈਗੇ ਨੇ, ਅ, ਜਿਹੜੇ ਦੋ ਛੋਟੇ ਹੈਗੇ ਨੇ ਅਜੇ ਔਰ ਸ਼ਿਵਾ, ਇਹਨਾਂ ਦੇ ਵਿੱਚ ਰਾਤ ਲੜਾਈ ਹੋਈ ਸੀਗੀ। ਦੌਰਾਨੇ ਲੜਾਈ ਅ, ਜਿਹੜਾ ਸ਼ਿਵਾ ਹੈਗਾ ਉਹਦੀ ਡੈਥ ਹੋਈ ਸੀ।
ਕੀ ਮਾਮਲਾ ਕੀ ਸੀ, ਕਿਸ ਕਰਕੇ ਲੜਾਈ ਹੋਈ ਸੀ ਜੀ?
ਮੇਰੇ ਲੜਾਈ ਪਿੱਛੇ ਅਜੇ ਕੋਈ ਅ, ਸਪਸ਼ਟ ਕਾਰਨ ਨਹੀਂ ਸਾਹਮਣੇ ਆਏ ਹੈਗੇ। ਅ, ਜਿੱਦਾਂ ਦਾਰੂ ਦੇ ਨ- ਲੋਰ ਵਿੱਚ ਇਹ ਕੰਮ ਹੋਇਆ ਹੈਗਾ।
ਸਰ, ਜਿਵੇਂ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਇਹ ਕਤਲ ਹੈ, ਤੇ ਪੁਲਿਸ ਇਹਨੂੰ ਕਿਸ ਨਿਗਾਹ ਦੇ ਵਿੱਚ ਵੇਖ ਰਹੀ ਹੈ ਸਰ ਇਸ ਕੇਸ?
ਹੂੰ ਇਹ ਕਤਲ ਵੀ ਕਹਿ ਸਕਦੇ ਹਾਂ ਜਾਂ ਆਪਸੀ ਅ, ਜਿਹੜਾ ਦੋਵੇਂ ਭਰਾ ਇੱਕੇ ਪਰਿਵਾਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ 'ਚ ਦਾਰੂ ਪੀ ਕੇ ਜਿਹੜਾ ਝਗੜਾ ਹੋਇਆ ਸੀ, ਦੌਰਾਨੇ ਝਗੜੇ ਮੌਤ ਹੋਈ।
ਅ, ਮਰਨ ਵਾਲੇ ਦਾ ਕੀ ਨਾਮ ਸੀ ਜੀ?
ਮਰਨ ਵਾਲੇ ਦਾ ਨਾਮ ਸ਼ਿਵਾ ਔਰ ਮਾਰਨ ਵਾਲੇ ਦਾ ਨਾਮ ਅਜੇ, ਦੋਵੇਂ ਸਕੇ ਭਰਾ ਨੇ।
ਕਿੰਨ- ਕਿੰਨੀ ਕੁ ਉਮਰ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਸਰ ਅੱਜ।
ਜਿਨ੍ਹਾਂ ਦੀ ਡੈਥ ਹੋਈ ਹੈ ਉਹ ਕਰੀਬ ਅ, ਤੇਈ ਕੁ ਸਾਲਾਂ ਦੀ ਉਮਰ ਹੈ ਔਰ ਜਿਹੜਾ ਅ, ਇਹਦੇ ਵਿੱਚ ਦੋਸ਼ੀ ਬਣਿਆ ਹੈਗਾ ਅਜੇ, ਉਹਦੀ ਕਰੀਬ ਉੱਨੀ ਤੋਂ ਵੀਹ ਸਾਲ ਉਮਰ ਹੈ।
ਕਿ- ਕਿੱਥੋਂ ਦਾ ਰਹਿਣ ਵਾਲਾ?
Chardikla Time TV ਲਈ ਫਾਜ਼ਿਲਕਾ ਤੋਂ ਬਖਸ਼ਿਸ਼ ਸਿੰਘ ਦੀ ਰਿਪੋਰਟ।